ਲੌਕ ਫਿੰਗਰਪ੍ਰਿੰਟ ਵੀ ਹੈ ਜੀ,
ਠੀਕ ਹੈ ਜੀ। ਬਾਕੀ ਉਹ ਕੋਡ ਮਤਲਬ ਪਿੰਨ ਆਪਾਂ, ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਨੰਬਰਿੰਗ ਤੇ ਵੀ ਆ, ਕੋਡ ਤੇ ਵੀ ਹੈਗਾ, ਵਾਈਫਾਈ ਤੇ ਵੀ ਹੈਗਾ। ਦੂਜਾ ਕਿਹੜਾ ਆਪਾਂ ਕਾਰਡ ਸਵਾਈਪ ਉਹ ਤੇ ਵੀ ਹੈਗਾ ਜੀ।
ਸਵਾਈਪ ਵਾਲਾ ਉਹਦੇ ਵਾਲਾ, ਅੱਛਾ, ਠੀਕ ਹੈ,
ਹਾਂਜੀ, ਆ ਦੇਖੋ, ਹੁਣ ਮੈਂ ਹੁਣ ਮੇਰੇ ਫਿੰਗਰਪ੍ਰਿੰਟ ਨਾਲ ਇਹ ਖੋਲੂਗਾ ਜੀ।
ਠੀਕ ਹੈ ਜੀ। ਤੇ ਇਹ ਡਾਊਨ ਹਾਈਟ ਤੇ ਰੱਖਿਆ ਆਪਾਂ ਬਰਾਂਡਾ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੇ ਉੱਪਰ ਸਵੀਮਿੰਗ ਪੂਲ ਆ ਜੀ।
ਅੱਛਾ, ਉੱਪਰ ਸਵਿਮਿੰਗ ਪੂਲ ਬਣਿਆ ਹੋਇਆ ਜੀ, ਠੀਕ ਹੈ।
ਹਾਂਜੀ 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 ਹਾਂਜੀ,
ਜਿਵੇਂ ਆਪਾਂ ਚੰਡੀਗੜ੍ਹ ਵਾਲੀ ਸਾਈਡ ਜਾਂ ਕਿਤੇ ਬਾਹਰ ਅੰਦਰ ਦੇਖਦੇ ਆ ਨਾ ਵੀ ਉੱਪਰ ਆਪਾਂ ਟੈਰਸ ਤੇ ਰੱਖ ਲੈਂਦੇ ਆ ਸਵਿਮਿੰਗ ਪੂਲ। ਆ ਦੇਖੋ, ਉੱਪਰਲੀ ਛੱਤ ਤੇ ਸਵਿਮਿੰਗ ਪੂਲ ਰੱਖਿਆ ਹੋਇਆ ਆਪਾਂ ਨੇ, ਜਿਹੜੀ ਆਪਾਂ ਨੀਚੇ ਓਕੇ ਸੈਂਸਰ ਹੈ ਮੰਨ ਕੇ ਚਲੋ ਇਹਦੇ ਚ, ਠੀਕ ਹੈ ਜੀ।
ਇਹ ਵੀ ਟੱਚ ਤੇ ਹੈ ਜੀ। ਹਾਂਜੀ ਹਾਂਜੀ,
ਆਪਣੇ ਘਰ ਦੀ ਜਾਂ ਕਿਸੇ ਵੀ ਹੋਰ ਕੋਈ ਨਵੀਂ ਚੀਜ਼ ਜਾਂ ਕੋਈ ਮੰਨ ਕੇ ਚਲੋ ਜੋ ਜਾਂ ਕੋਈ ਪੁਰਾਤਨ ਚੀਜ਼ ਕੋਈ ਇਦਾਂ ਦੀ ਹੈਗੀ ਆ ਤੇ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Architect ਸਨਮਦੀਪ ਬਾਵਾ ਤੇ ਫਰਮ ਨੇਮ B four U architect. ਆਪਾਂ ਤੁਹਾਨੂੰ ਬਹੁਤ ਕੋਠੀਆਂ ਦੀ ਡਿਟੇਲ ਦਿੰਦੇ ਰਹਿੰਦੇ ਆ, ਜਿਹੜੀ ਆਪਾਂ ਕੋਠੀਆਂ ਮਤਲਬ ਬਣਾਉਂਦੇ ਰਹਿੰਦੇ ਹੈਗੇ, ਤੇ ਉਹ ਬਾਈਆਂ ਦਾ ਕਈ ਵਾਰੀ ਹੁੰਦਾ ਹੈ ਵੀ ਬਾਈ ਕੰਪਲੀਟ ਕੋਠੀ ਦਿਖਾਓ ਹਨਾ, ਤੇ ਅੱਜ ਤੁਹਾਨੂੰ ਇੱਕ ਕੰਪਲੀਟ ਕੋਠੀ ਦਿਖਾਵਾਂਗੇ ਆਪਾਂ। ਇਹਦਾ ਨਕਸ਼ਾ ਆਪਾਂ ਨਹੀਂ ਵੈਸੇ ਬਣਾਇਆ, ਲੰਘ ਰਹੇ ਸੀ ਇੱਥੋਂ, ਕੋਠੀ ਮੈਨੂੰ ਸਾਨੂੰ ਵਧੀਆ ਲੱਗੀ ਤੇ ਅਸੀਂ ਸੋਚਿਆ ਵੀ ਚਲੋ ਵੀਡੀਓ ਬਣਾ ਲਈਏ। ਮਤਲਬ ਬਹੁਤ ਸੋਹਣਾ ਕੰਮ ਹੋਇਆ ਕੋਠੀ ਦਾ, ਤੇ ਬਾਕੀ ਓਨਰ ਵੀ ਆਪਣੇ ਨਾਲ ਨੇ ਤੇ ਆਪਾਂ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਸਾਰੀ ਬਾਕੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ ਇੱਕ ਵਾਰੀ ਤਾਂ ਤੁਹਾਡਾ ਨਾਮ ਤੇ ਕਿਹੜੀ ਆਪਾਂ ਜਗ੍ਹਾ ਖੜੇ ਆ ਉਹ ਦੱਸ ਦਿਓ ਇੱਕ ਵਾਰੀ।
ਮੇਰਾ ਨਾਮ ਨਿਰਵੈਰ ਸਿੰਘ ਜੀ, ਪਿੰਡ ਬੁਰਜਹਰੀ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ, ਠੀਕ ਹੈ ਜੀ, ਮਾਨਸਾ ਜੀ, ਠੀਕ ਹੈ ਜੀ।
ਹਾਂਜੀ,
ਸਰ ਆਪਾਂ ਕੋਠੀ ਜਿਹੜੀ ਬਣਾਈ ਆ, ਇਹ ਕਿੰਨਾ ਕੁ ਟਾਈਮ ਹੋ ਗਿਆ ਮਤਲਬ ਕੋਠੀ ਨੂੰ?
ਕੋਠੀ ਨੂੰ ਤਾਂ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂ ਕੀਤੀ ਸੀ ਜੀ। ਹਾਂ, ਬਸ ਤਾਂ ਲਗਭਗ ਕੰਪਲੀਟ ਆ, ਥੋੜਾ ਮੋਟਾ ਜਿਹਾ ਕੰਮ ਰਹਿੰਦਾ।
ਅੱਛਾ, ਠੀਕ ਹੈ ਜੀ, ਰਹਿੰਦਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ,
ਤੇ ਬਾਕੀ ਐ ਸਰ ਹੁੰਦੀ ਰਹਿੰਦਾ ਤਾਂ ਜਿੰਨਾ ਵੀ ਕਰੀ ਚੱਲੀਏ ਆਪਾਂ, ਮਤਲਬ ਜਿੰਨਾ ਵੀ ਕਰੀ ਚੱਲੀਏ ਤਾਂ ਉਹੀ ਚੀਜ਼ ਹੈ ਨਾ।
ਹਾਂਜੀ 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 ਹਾਂ, ਬਿਲਕੁਲ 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 ਜੀ, ਬਿਲਕੁਲ।
ਤੇ ਇਧਰ ਆਪਣੇ ਨਾਲ ਠੇਕੇਦਾਰ ਜੀ।
ਇਹ ਮੇਰੇ ਨਾਲ ਠੇਕੇਦਾਰ ਜੀ ਦੇਸਰਾਜ ਸਿੰਘ ਜੀ।
ਠੀਕ ਹੈ ਜੀ,
ਬਾਕੀ ਸਾਰੇ ਮੇਰਾ ਜੋ ਕੋਠੀ ਦਾ ਠੇਕਾ ਸੀ ਇਹਨਾਂ ਕੋਲੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਸਮਝ ਗਏ ਗੱਲ, ਠੀਕ ਹੈ, ਠੀਕ ਹੈ।
ਇਹਨਾਂ ਨੇ ਆਪਦੀ ਜ਼ਿੰਮੇਵਾਰੀ ਤੇ ਬਹੁਤ ਹੀ ਵਧੀਆ ਢੰਗ ਨਾਲ, ਤਰੀਕੇ ਨਾਲ ਮਤਲਬ ਸਮਝ ਕੇ ਕਰਾਇਆ ਜੀ। ਹਾਂਜੀ
ਮਤਲਬ ਬਹੁਤ ਦੇਖਿਆ ਸਰ, ਕੰਮ ਵੀ ਬਹੁਤ ਵਧੀਆ ਕੀਤਾ ਹੈ ਇਹਨਾਂ ਨੇ।
ਹਾਂਜੀ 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 ਹਾਂਜੀ, ਬਹੁਤ ਵਧੀਆ।
ਕੀ ਨਾਮ ਹੈ ਤੁਸੀਂ ਵੀ ਦੱਸ ਦਿਓ। ਦੇਸਰਾਜ ਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹੀ ਪਿੰਡ ਹੈ ਜੀ ਆਪਣਾ ਵੀ ਸਰ?
ਹਾਂ ਜੀ, ਦੇਸਰਾਜ ਸਿੰਘ ਜੀ ਮਿਸਤਰੀ,
ਦੇਸਰਾਜ ਮਿਸਤਰੀ ਠੇਕੇਦਾਰ ਜੀ, ਠੀਕ ਹੈ ਜੀ। ਇਹੀ ਬੁਰਜਹਰੀ ਪਿੰਡ ਹੈ ਤੁਹਾਡਾ, ਠੀਕ ਹੈ ਜੀ।
ਬੁਰਜ ਹਰੀ।
ਬਹੁਤ ਸੋਹਣਾ ਕੰਮ ਕੀਤਾ ਹੈ ਸਰ। ਤੇ ਬਾਕੀ ਚੱਲਦੇ ਆਪਾਂ ਸਰ ਅੰਦਰ ਚੱਲਦੇ ਜੀ, ਲੈ ਕੇ ਦਿਖਾਉਂਦੇ ਆਪਾਂ ਦਰਸ਼ਕਾਂ ਨੂੰ। ਤੇ ਇੱਕ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਦੇ ਰਹੋ, ਬਾਕੀ ਕਮੈਂਟਾਂ 'ਚ ਰਾਏ ਜ਼ਰੂਰ ਦਿਓ। ਦਿਖਾਉਂਦੇ ਹਾਂ ਜਿੰਨੀ ਵੀ ਕੋਸ਼ਿਸ਼ ਕਰਾਂਗੇ ਵੀ ਜਿੰਨੀ ਡਿਟੇਲ ਹੋ ਸਕੇ ਤੁਹਾਨੂੰ ਦਈਏ। ਠੀਕ ਹੈ ਜੀ, ਚੱਲੀਏ ਸਰ ਆਪਾਂ ਅੰਦਰ।
ਆਓ ਜੀ ਆਓ।
ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਅੰਦਰ ਐਂਟਰ ਹੋਣ ਸਾਰ ਦੇਖੀਏ, ਇੱਧਰਲੀ ਸਾਈਡ ਆਪਾਂ ਮਤਲਬ ਲਾਅਨ ਏਰੀਆ ਮਤਲਬ ਛੱਡਿਆ ਹੋਇਆ ਜੀ। ਇੱਕ ਵਾਰੀ ਇੱਧਰ ਕਰ ਦਿਓ ਵੀਰੇ, ਲਾਅਨ ਏਰੀਆ ਇੱਧਰ ਛੱਡਿਆ ਹੋਇਆ ਜੀ ਆਪਾਂ ਨੇ। ਤੇ ਬਾਕੀ ਜਿੱਥੇ ਆਪਾਂ ਖੜੇ ਆ ਪੋਰਚ ਸਭ ਤੋਂ ਪਹਿਲਾਂ, ਇਸ ਤੋਂ ਬਾਅਦ ਤੇ ਇੱਧਰ ਸਰ ਇਹ ਜਿਹੜੇ ਬਣੇ ਹੋਏ ਆ ਪਹਿਲਾਂ ਦੇ ਮਤਲਬ ਕਮਰੇ ਬਣੇ ਸੀ।
ਇਹ ਹਾਂ, ਇਹ ਪਹਿਲਾਂ ਦੇ ਬਣੇ ਹੋਏ, ਪੁਰਾਣੇ ਬਣੇ ਹੋਏ। ਹਾਂਜੀ, ਉਹ ਢਾਈ ਨਹੀਂ।
ਅੱਛਾ, ਉਹ ਆਪਾਂ ਢਾਈ ਨਹੀਂ ਰੱਖੇ ਆ, ਠੀਕ ਹੈ, ਠੀਕ ਹੈ,
ਹਾਂਜੀ ਹਾਂ, ਉਹ ਫਿਰ ਰਿਆਸਤ ਦੇ ਵਿੱਚ ਹੀ ਕੰਮ ਚੱਲ ਰਿਹਾ ਸੀ।
ਠੀਕ ਹੈ, ਠੀਕ ਹੈ ਜੀ।
ਹਾਂ, ਤਾਂ ਕਰਕੇ ਹਾਂ ਯਾਦਗਿਰੀ ਰਹਿੰਦੀ ਹੈ ਬਾਕੀ।
ਬਾਕੀ ਇੱਕ ਉਹ ਵੀ ਯਾਦਗਿਰੀ ਜੀ ਵੀ ਰਹਿ ਜਾਂਦੀ ਹੈ ਨਾ ਜੀ, ਵੀ ਆਪਾਂ ਜਿੱਥੇ ਪਹਿਲਾਂ ਬਚਪਨ ਬੀਤਿਆ ਜਾਂ ਕਿਵੇਂ ਵੀ ਹਨਾ, ਪਹਿਲਾਂ ਆਪਣਾ ਯਾਦਾਂ ਜੁੜੀ ਹੁੰਦੀ ਹੈ ਕੁਛ।
ਹਾਂ, ਹਾਂਜੀ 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 ਹਾਂਜੀ
ਬਹੁਤ ਸੋਹਣੀ ਗੱਲ ਹੈ ਜੀ, ਉਹ ਵੀ ਆਪਾਂ ਰੱਖਿਆ ਹੋਇਆ।
ਹਾਂਜੀ,
ਪਿੱਛੇ ਦਿਖਾਓ ਵੀਰੇ ਇੱਕ ਵਾਰੀ ਕਮਰੇ ਜਿਹੜੇ ਪਹਿਲਾਂ ਬਣੇ ਹੋਏ ਸੀ, ਮਤਲਬ ਉਹ ਵੀ ਸਰ ਨੇ ਰੱਖੇ ਹੋਏ ਆ। ਤੇ ਬੇਸ਼ੱਕ ਕੋਠੀ ਬਹੁਤ ਸੋਹਣੀ ਬਣ ਗਈ, ਬਹੁਤ ਪੈਸਾ ਲਾ ਕੇ ਕੋਠੀ ਬਣਾ ਲਈ, ਪਰ ਪੁਰਾਣੇ ਕਮਰੇ ਨਹੀਂ ਢਾਏ, ਉਹ ਐਜ਼ it is ਉਵੇਂ ਜੁਕਰੀ ਰੱਖੇ ਹੋਏ ਆਪਾਂ ਨੇ। ਠੀਕ ਹੈ ਜੀ। ਤੇ ਅੱਜ ਇੱਕ ਵਾਰੀ ਆਪਾਂ ਗੇਟ ਦੀ ਗੱਲ ਕਰੀਏ ਸਰ, ਇਹਦੇ ਬਾਰੇ ਦੱਸੋ ਮਾੜਾ ਜਿਹਾ, ਮਤਲਬ ਇਹ ਇੱਥੇ ਹੀ ਬਣਵਾਇਆ ਸੀ ਆਪਾਂ ਜੀ ਜਾਂ
ਹਾਂਜੀ, ਇਹ ਉਹਦੀ ਬਣਾਇਆ ਸੀ ਪਿਓਰ, ਇਹ ਸਾਗਵਾਨ ਦੀ ਲੱਕੜ ਦਾ ਬਣਵਾਇਆ ਜੀ।
ਸਾਗਵਾਨ ਦੀ ਲੱਕੜ ਦਾ?
ਹਾਂਜੀ ਹਾਂਜੀ ਹਾਂਜੀ, ਇਹ ਜਾਲੀ ਵਾਲਾ ਗੇਟ ਹੈ ਤੇ ਮਗਰ ਦੂਸਰਾ ਗੇਟ ਵੀ ਬਣਾਇਆ ਹੋਇਆ ਜੀ।
ਠੀਕ ਹੈ ਜੀ। ਮਤਲਬ ਪਾਲਿਸ਼ ਵਗੈਰਾ ਮਤਲਬ ਇਹਤੇ ਕੀਤੀ ਹੋਈ।
ਹਾਂ, ਪਾਲਿਸ਼ ਵਗੈਰਾ ਜੀ ਕਰਵਾਈ ਹੈ, ਸਾਰੀ ਪਾਲਿਸ਼ ਵਗੈਰਾ ਹੋਈ ਹੈ ਜੀ ਵਾਲੀ ਜੋ ਵੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਇੱਥੇ ਜ਼ੂਮ ਰੱਖਿਓ ਵੀਰੇ ਗੇਟ ਤੇ ਥੋੜ੍ਹਾ ਇੱਕ ਵਾਰੀ।
ਹਾਂਜੀ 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 ਹਾਂਜੀ
ਠੀਕ ਹੈ ਜੀ, ਬਹੁਤ ਸੋਹਣਾ ਕੰਮ ਕੀਤਾ ਹੈ ਜੀ।
ਹਾਂਜੀ।
ਠੀਕ ਹੈ ਜੀ।
ਇਹ ਵੀ ਜੋ ਗੇਟ ਹੈ ਨਾ ਪ੍ਰੋਪਰ ਸਾਗਵਾਨ ਦੇ ਬਣੇ ਹੋਏ ਆ ਜੀ।
ਇੱਕ ਵਾਰੀ ਬੰਦ ਕਰ ਲਓ, ਕੋਈ ਗੱਲ ਨਹੀਂ, ਅੰਦਰ ਅੰ- ਇੱਧਰਲੀ ਸਾਈਡ ਆ ਕੇ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਇਹ ਵੀ ਲਗਾ ਲਓ। ਅੱਛਾ, ਲੌਕ
ਹਾਂ ਹਾਂ, ਫਿੰਗਰਪ੍ਰਿੰਟ ਵੀ ਹੈ ਜੀ, ਲੋਕ ਫਿੰਗਰਪ੍ਰਿੰਟ ਵੀ ਹੈ ਜੀ,
ਫਿੰਗਰਪ੍ਰਿੰਟ ਵੀ ਹੈ ਜੀ? ਠੀਕ ਹੈ ਜੀ। ਬਾਕੀ ਉਹ ਕੋਡ ਮਤਲਬ ਪਿੰਨ ਆਪਾਂ, ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਨੰਬਰਿੰਗ ਤੇ ਵੀ ਆ, ਕੋਡ ਤੇ ਵੀ ਹੈਗਾ, ਵਾਈਫਾਈ ਤੇ ਵੀ ਹੈਗਾ, ਦੂਜਾ ਕਿਹੜਾ ਆਪਾਂ ਕਾਰਡ ਸਵਾਈਪ ਉਹ ਤੇ ਵੀ ਹੈਗਾ ਜੀ।
ਸਵਾਈਪ ਵਾਲਾ ਉਹਦੇ ਵਾਲਾ।
ਹਾਂਜੀ, ਆ ਦੇਖੋ, ਹੁਣ ਮੈਂ ਹੁਣ ਮੇਰੇ ਫਿੰਗਰਪ੍ਰਿੰਟ ਨਾਲ ਇਹ ਖੋਲੂੰਗਾ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮਤਲਬ ਵਾਈਫਾਈ ਤੇ ਜੇ ਆਪਾਂ ਇੱਥੋਂ ਮਾਨਸਾ ਵੀ ਬੈਠਾ ਉੱਥੋਂ ਵੀ ਇਹਨੂੰ ਕਰ ਸਕਦੇ ਜੀ?
ਹਾਂ, ਮਤਲਬ ਕਰ ਸਕਦੇ ਹਾਂ ਗੱਡੀ 'ਚ, ਹਾਂ, ਮਤਲਬ ਵਾਈਫਾਈ ਤੇ, ਵਾਈ ਵਾਈਫਾਈ ਤੇ ਵੀ ਹੈਗਾ ਜੀ।
ਠੀਕ ਹੈ, ਠੀਕ ਹੈ, ਵਾਈਫਾਈ ਤੇ ਕਰਿਆ ਹੋਇਆ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਲੱਕੜ ਜੀ ਵੀ ਸਾਗਵਾਨ ਸਰ?
ਇਹ ਸਾਰੀ ਸਾਗਵਾਨ ਦੀ ਪਿਓਰ। ਹਾਂ, ਇਹਦੇ ਵਿੱਚ ਕੁਛ ਨਹੀਂ, ਇਕੱਲੇ ਸਾਗਵਾਨ ਲੱਕੜ ਹੈ, ਇਹਦੇ ਵਿੱਚ ਕੋਈ ਪਲਾਈ ਵਗੈਰਾ ਕੋਈ ਹੋਰ ਕੋਈ ਚੀਜ਼ ਨਹੀਂ ਹੈ।
ਸਾਗਵਾਨ ਦੀ ਲੱਕੜ ਦੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਅੱਗੇ ਆਵਾਂਗੇ ਜੀ ਆਪਾਂ ਲੌਬੀ ਦੇ ਵਿੱਚ।
ਹਾਂਜੀ ਹਾਂਜੀ
ਤੇ ਮਤਲਬ ਤਕਰੀਬਨ ਸਰ ਕੰਮ ਤਾਂ ਵੈਸੇ ਚੱਲਦੀ ਰਹਿੰਦਾ, ਬਾਕੀ ਉਹ ਕੰਪਲੀਟ ਆ, ਮਤਲਬ ਕਹਿੰਦਾ ਬਾਬਾ ਆਪਾਂ ਕਹਦੇ ਮਤਲਬ ਕਿਚਨ ਵਗੈਰਾ ਸਾਰੀ ਜਿਵੇਂ ਕਹਿ ਦਈਏ।
ਹਾਂਜੀ, ਲਗਭਗ। ਹਾਂਜੀ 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 ਹਾਂਜੀ।
ਤੇ ਇਹ ਟਾਇਲ ਦੀ ਗੱਲ ਕਰੀਏ ਸਰ, ਦੋ ਬਾਏ ਕਿੰਨ ਚਾਰ ਦੀ ਹੋਣੀ ਸਰ,
ਇਹ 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 ਦੋ ਬਾਈ ਚਾਰ ਦੀ ਹੈ ਜੀ, ਇਹ ਸਵਾਨੀ ਕੰਪਨੀ ਦੀ ਆ।
ਸਮਾਨੀ ਕੰਪਨੀ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਰੇਟ ਵਗੈਰਾ ਸਰ ਆਈ ਹੋਣੀ ਉਦੋਂ ਉਸ ਟਾਈਮ 'ਚ ਜੀ ਇਹ?
ਲਗਭਗ ਮੇਰੇ ਖਿਆਲ ਚ ਸੱਤਰ ਰੁਪਏ ਸਕੁਅਰ ਫੁੱਟ ਸੀ।
ਸੱਤਰ ਪਚੱਤਰ ਦੇ ਨੇੜੇ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਉਹ ਹਾਂ ਕਮੀ ਆਈ ਸੀ। ਹਾਂਜੀ ਹਾਂਜੀ।
ਤੇ ਅੱਗੇ ਆਜੋ ਵੀਰੇ, ਇੱਧਰ ਦੀ ਸਾਈਡ ਦਿਖਾਈਏ। ਇੱਥੇ ਸਰ ਆਪਾਂ ਇਹ ਥੋੜੀ ਕਰੋਕਰੀ ਵਾਸਤੇ ਰੱਖੀ ਹੋਈ ਹੈ, ਕਰੋਕਰੀ ਯੂਨਿਟ ਰੱਖੀ ਹੋਈ ਹੈ।
ਇਹ ਕਰੋਕਰੀ ਵਾਸਤੇ ਲੱਗੀ ਹੋਈ ਹੈ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਇਹ ਆ ਗਈ ਜੀ ਆਪਣੀ ਕਰੋਕਰੀ ਯੂਨਿਟ।
ਹਾਂਜੀ।
ਤੇ ਬਾਕੀ ਸਟ੍ਰਿਪ ਲਾਈਟ ਵਗੈਰਾ ਦਿੱਤੀ ਹੋਈ ਹੈ
ਇੱਕ ਜਿਹੜੀ ਆ, ਹਾਂਜੀ, ਆ ਜਿਹੜੀ ਮਤਲਬ ਇੱਕ ਤਾਂ ਹੁੰਦੀ ਹੈ ਨਾ ਆਮ ਹੁੰਦੀ ਆ, ਇਹ ਮਤਲਬ ਉਹ ਨਹੀਂ ਹੈ, ਇਹ ਵਧੀਆ ਚ ਹੈ।
ਜੀ। ਠੀਕ ਹੈ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ
ਬਾਕੀ ਸਟ੍ਰਿਪ ਲਾਈਟ ਵਗੈਰਾ ਸਾਰੀ ਚੀਜ਼ ਦਿੱਤੀ ਹੋਈ ਆਪਾਂ ਨੇ। ਤੇ ਅੱਗੇ ਆਪਾਂ ਕਿਚਨ ਦੀ ਦਿਖਾ ਦਈਏ ਥੋੜੀ ਜਿਹੀ। ਆਜੋ ਸਰ ਇੱਕ ਵਾਰੀ।
ਹਾਂਜੀ
ਸਾਰਾ ਕੰਪਲੀਟ ਹੀ, ਮਤਲਬ ਡੋਰ ਹੈਂਡਲਲੈਸ ਬਣਾਈ ਹੈ ਸਾਰੀ ਆਪਾਂ ਕਿਚਨ ਮੰਨ ਕੇ ਚੱਲੋ।
ਹਾਂਜੀ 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 ਹਾਂਜੀ
ਇਹ ਕਟਲਰੀ।
ਹਾਂਜੀ।
ਠੀਕ ਹੈ ਜੀ,
ਇਹ ਵੀ ਟੱਚ ਤੇ ਹੈ ਜੀ।
ਓਕੇ, ਸੈਂਸਰ ਹੈ ਮੰਨ ਕੇ ਚੱਲੋ ਇਹਦੇ ਵਿੱਚ।
ਹਾਂਜੀ ਹਾਂਜੀ
ਠੀਕ ਹੈ ਜੀ, ਓਕੇ ਓਕੇ। ਬਾਕੀ ਸਾਰੀ ਕਿਚਨ ਵੀ ਆਪਣੀ ਰੈਡੀ ਹੋਈ ਆ, ਹੈਂਡਲੈਸ ਬਣਾਈ ਆ ਆਪਾਂ ਨੇ ਜਿਵੇਂ।
ਹਾਂਜੀ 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 ਹਾਂਜੀ।
ਕਟਲਰੀ ਆ ਗਈ, ਬਾਕੀ ਡਰਾਅ ਆ ਗਈ ਨੀਚੇ ਜੀ, ਹਨਾ।
ਡਰੋਬ ਆ ਗਏ, ਸਾਰੇ ਆ ਗਏ ਜੀ ਨੀਚੇ। ਠੀਕ ਹੈ ਜੀ, ਠੀਕ ਹੈ।
ਹੂੰ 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 ਨਹੀਂ, ਬਹੁਤ ਸੋਹਣਾ ਕੰਮ ਕੀਤਾ ਹੈ।
ਇਹ ਫਰਿੱਜ ਦਾ ਵਿੱਚ ਆ ਗਿਆ ਜੀ, ਇਹਦੇ ਵਿੱਚ, ਹਾਂ, ਇਹਦੇ ਵਿੱਚ ਹੀ ਆ ਗਿਆ।
ਹਾਂ ਹਾਂ, ਰੈਫਰੀਜਰੇਟਰ ਦੀ ਸਾਈਡ ਆ ਗਿਆ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਨਹੀਂ, ਬਹੁਤ ਸੋਹਣਾ।
ਇਹ ਹੈ ਜੀ ਆਪਣੀ ਕਿਚਨ, ਹੈਂਡਲੈਸ ਕਿਚਨ ਜਿਹੜੀ ਆਪਾਂ ਦੇਖ ਰਹੇ ਹਾਂ। ਤੇ ਇਸ ਤੋਂ ਬਾਅਦ ਆਪਣੀ ਆ ਗਈ ਲੌਬੀ।
ਹਾਂਜੀ।
ਤੇ ਨਾਲ ਆਪਣਾ ਡਰਾਇੰਗ ਰੂਮ ਜੀ। ਤੇ ਡਰਾਇੰਗ ਰੂਮ ਦਿਖਾ ਦਿਓ ਜੀ ਇੱਕ ਵਾਰੀ, ਆ ਜਾਓ।
ਆ ਜਾਓ ਇੱਧਰ।
ਬਹੁਤ ਸੋਹਣਾ ਕੰਮ ਕੀਤਾ ਹੈ ਜੀ ਜਿੰਨਾ ਵੀ ਆਪਾਂ ਦੇਖੀਏ ਨਾ। ਤੇ ਇੱਕ ਡੋਰ ਬਾਹਰ ਰੱਖਿਆ ਹੋਇਆ ਜੀ ਆਪਾਂ ਡਰਾਇੰਗ ਰੂਮ ਦੇ ਲਈ।
ਹਾਂ, ਇੱਕ ਡੋਰ ਬਾਹਰ ਰੱਖਿਆ ਜੀ ਇੱਧਰ।
ਠੀਕ ਹੈ ਜੀ, ਮਤਲਬ ਕੋਈ ਗੈਸਟ ਵਗੈਰਾ ਕੋਈ ਇਦਾਂ ਦੇ ਆਉਂਦੇ ਆਪਾਂ ਇੱਧਰ ਹੀ ਐਂਟਰ।
ਪੁਰਾਣਾ ਬਾਥਰੂਮ, ਹਾਂ, ਇਧਰ ਪੁਰਾਣਾ ਬਾਥਰੂਮ ਹੈ, ਉਹ ਅਟੈਚ ਹੈ। ਹਾਂ, ਹਾਂਜੀ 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 ਹਾਂਜੀ
ਅੱਛਾ, ਠੀਕ ਹੈ, ਜਿਹੜਾ ਆਪਣਾ ਪਹਿਲਾਂ ਬਣਿਆ ਹੋਇਆ ਸੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇੱਕ ਸੋਫਿਆਂ ਦੀ ਤੁਸੀਂ ਗੱਲ ਕਰ ਰਹੇ ਸੀ, ਬਾਹਰੋਂ ਤਿਆਰ ਕਰਵਾਇਆ ਕਰ ਰਹੇ ਸੀਗੇ ਜੀ, ਮਤਲਬ ਕਾਰਨਰ ਵਾਲੇ ਕਰਵਾਏ ਆ ਰੈਡੀ।
ਹਾਂਜੀ ਹਾਂਜੀ ਹਾਂ, ਕਾਰਨਰ ਕਰਾਇਆ, ਲੁਧਿਆਣੇ ਤੋਂ ਕਰਵਾਏ ਤਿਆਰ।
ਠੀਕ ਹੈ, ਕੀ ਕਾਸਟ ਵਗੈਰਾ ਚ ਹੋਇਆ ਜੀ ਉਹ?
ਹਾਂ, ਉਹ ਉਹ ਲਗਭਗ ਚਾਰ ਲੱਖ ਰੁਪਏ ਲੱਗੇ ਜੀ ਉਹਨਾਂ ਦੇ।
ਚਾਰ ਲੱਖ ਦੇ ਨੀਅਰ ਅਬਾਊਟ ਮਤਲਬ ਖਰਚਾ ਜਿਹੜਾ ਕਾਸਟ ਆਣੀ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰ ਇਹ ਵਾਲਾ
ਇਹ ਵੀ ਬਾਈ ਜੀ ਉਹਦੇ ਲੱਕੜ ਚ ਹੈ ਜੀ।
ਲੱਕੜ ਚ ਸਾਰਾ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ।
ਹਾਂ, ਇਹ ਸਾਰਾ ਸੱਤ ਵੀ ਲੱਕੜ ਚ ਹੈ। ਹਾਂਜੀ ਹਾਂਜੀ, ਇਹ ਪੋਲਸ ਹੋਇਆ ਬਾਈ ਸਾਰਾ।
ਹੂੰ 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 ਬਾਕੀ ਇੱਥੇ ਲਾਈਟਿੰਗ ਵਗੈਰਾ ਦਾ ਉਹ ਸਾਰਾ ਹੋਏਗਾ।
ਹਾਂ, ਉਹ ਰਹਿੰਦਾ ਜੀ ਉਹ। ਹਾਂਜੀ ਹਾਂਜੀ, ਇਹ ਥੋੜਾ ਜਿਹਾ ਕੰਮ ਥੋੜਾ ਜਿਹਾ ਅਧੂਰਾ ਜਿਹਾ ਹੈਗਾ।
ਠੀਕ ਹੈ ਜੀ, ਲਾਈਟਿੰਗ। ਠੀਕ ਹੈ, ਠੀਕ ਹੈ ਜੀ, ਨਹੀਂ ਨਹੀਂ ਸਹੀ ਹੈ ਜੀ।
ਹਾਂਜੀ ਹਾਂਜੀ ਹਾਂ।
ਤੇ ਇਹਦੀ ਆਪਾਂ ਏਰੀਆ ਦੀ ਗੱਲ ਕਰੀਏ ਸਰ, ਕਿੰਨਾ ਏਰੀਆ ਨੀਚੇ ਨੀਚੇ ਜੀ ਆਪਣਾ?
ਨੀਚੇ ਨੀਚੇ ਆਪਣਾ ਹੈਗਾ ਜੀ ਸਤਾਰਾਂ ਸੌ ਦੇ ਲਗਭਗ।
ਸਤਾਰਾਂ ਸੌ ਦੇ ਲਗਭਗ ਨੀਚੇ ਨੀਚੇ ਜੀ, ਤੇ ਬਾਕੀ ਉੱਪਰ ਹੈ ਮੰਨ ਕੇ ਚਲੋ ਵੀ
ਹਾਂਜੀ ਹਾਂਜੀ, ਹਾਂ, ਤੇਰਾਂ ਸੌ ਉੱਪਰ ਲਵਾ ਲਓ।
ਤੇਰਾਂ ਸੌ ਉੱਪਰ ਹੈ।
ਹਾਂਜੀ ਹਾਂਜੀ ਹਾਂ, ਟੋਟਲ ਬਾਦਰੇ ਬੁਦਰੇ ਲਾ ਕੇ ਬੱਤੀ ਸੌ।
ਠੀਕ ਹੈ ਜੀ, ਬੱਤੀ ਸੌ ਦੇ ਨੀਅਰ ਅਬਾਊਟ ਮਤਲਬ ਸਾਰੀ ਕੋਠੀ ਦਾ ਏਰੀਆ ਆਪਣਾ ਹੈਗਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਜੇ ਕਾਸਟ ਦੀ ਗੱਲ ਕਰੀਏ ਸਰ ਸਾਰੀ ਕੋਠੀ ਤੇ?
ਕੋਸਟ ਲਗਭਗ ਇੱਕ ਕਰੋੜ ਦੇ।
ਕਰੋੜ ਦੇ ਨੀਅਰ ਅਬਾਊਟ ਆ ਚੁੱਕੀ ਹੈ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇੱਧਰ ਆਪਣੇ ਦੋ ਬੈੱਡਰੂਮ ਆ ਗਏ ਜੀ।
ਹਾਂਜੀ, ਇਹ ਬੈਡਰੂਮ ਆ ਗਏ।
ਠੀਕ ਹੈ ਜੀ, ਠੀਕ ਹੈ ਜੀ। ਇਹ ਬੈੱਡ ਵਗੈਰਾ ਵੀ ਇੱਥੇ ਹੀ ਰੈਡੀ ਕਰਵਾਏ ਆਪਾਂ ਜੀ?
ਹਾਂ, ਉਰੇ ਰੈਡੀ ਕਰਵਾਏ ਜੀ।
ਠੀਕ ਹੈ ਜੀ, ਨਹੀਂ ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ।
ਹਾਂਜੀ
ਤੇ ਇੱਧਰ ਬੈੱਡ ਦਿਖਾਓ ਵੀਰੇ, ਇੱਧਰ ਕਰੋ ਜ਼ੂਮ ਇੱਕ ਵਾਰੀ ਬੈੱਡ ਤੇ।
ਹਾਂਜੀ, ਕਿਹੜਾ ਗੱਦਾ ਵੀ ਇਹ ਵੀ ਬਹੁਤ ਵਧੀਆ ਜੀ, ਬੱਤੀ ਤੇਤੀ ਹਜ਼ਾਰ ਦਾ ਇਕੱਲਾ ਗੱਦਾ ਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਕੀਤਾ ਜੀ। ਬਾਕੀ ਖੁੱਲਾ ਹੈ, ਮਤਲਬ ਸਫੀਸ਼ੀਐਂਟ ਹੈ ਜੀ ਸਪੇਸ, ਕੋਈ ਨਹੀਂ ਹੈਗਾ ਵੀ ਕੰਜਸਟਡ ਜੇ ਜ਼ਿਆਦਾ ਰੱਖੇ ਹੋਏ ਆਪਾਂ ਨੇ।
ਹਾਂਜੀ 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 ਹਾਂਜੀ, ਇਹ ਬੈਕ ਤੇ ਆ ਗਿਆ।
ਤੇ ਬਾਕੀ ਇੱਧਰ ਬੈਕ ਤੇ ਮਤਲਬ ਜਾਲ ਵਗੈਰਾ ਰੱਖਿਆ ਹੋਇਆ, ਉੱਪਰ ਰੱਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਨਹੀਂ ਨਹੀਂ ਸੋਹਣਾ ਕੰਮ ਕੀਤਾ, ਬਹੁਤ ਵਧੀਆ ਕੰਮ ਹੈ ਜੀ। ਤੇ ਦੋ ਬੈੱਡਰੂਮ ਹੈ ਜੀ ਨੀਚੇ ਨੀਚੇ ਆਪਣੇ।
ਹਾਂ, ਦੋ ਜੀ।
ਠੀਕ ਹੈ ਜੀ।
ਇੱਕ ਸਟੱਡੀ ਰੂਮ।
ਅੱਛਾ, ਤੇ ਇਹ ਦੋ ਨਾਲ ਅੱਛਾ ਟਾਇਲਟ ਅਟੈਚ ਹੈ।
ਇਹ ਇਹ ਡਰੈਸਿੰਗ ਰੂਮ ਆ ਗਿਆ, ਉਹ ਬਾਥਰੂਮ ਆ ਗਿਆ। ਹਾਂ, ਦੋ।
ਅੱਛਾ, ਠੀਕ ਹੈ। ਉਧਰ ਵੀ ਬੈੱਡਰੂਮ ਮਤਲਬ ਦੋਨਾਂ ਨਾਲ ਅਟੈਚ ਹੈ ਜੀ ਇਹ।
ਹਾਂਜੀ, ਦੋਨੋਂ ਅਟੈਚ ਜੀ।
ਹਾਂ, ਇਹ ਵੀ ਬਹੁਤ ਸੋਹਣੀ ਚੀਜ਼ ਕੀਤੀ ਹੋਈ ਜੀ, ਮਤਲਬ ਡਰੈਸਰ ਮਤਲਬ ਦੋਨੇ ਰੂਮਾਂ ਨਾਲ ਹੀ ਜੁਆਇੰਟ ਹੋ ਗਿਆ।
ਹਾਂਜੀ।
ਠੀਕ ਹੈ ਜੀ, ਚਲੋ ਉਧਰ ਹੀ ਚੱਲਾਂਗੇ ਵੀਰੇ ਆਪਾਂ, ਆ ਜਾਓ ਜੀ। ਦੋਨੇ ਰੂਮਾਂ ਨਾਲ ਡਰੈਸਰ ਜੁਆਇੰਟ ਹੋ ਗਿਆ ਜੀ ਆਪਣਾ।
ਹਾਂਜੀ ਹਾਂਜੀ
ਤੇ ਟਾਇਲਟ ਮਤਲਬ ਕਾਮਨ ਹੀ ਰੱਖੀ ਹੋਈ ਹੈ ਇੱਕ, ਬਹੁਤ ਖੁੱਲਾ ਏਰੀਆ, ਮਤਲਬ ਟਾਇਲਟ ਦਾ ਵੀ ਬਹੁਤ ਵਧੀਆ ਏਰੀਆ ਰੱਖਿਆ ਹੋਇਆ ਜੀ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਇਹ ਟਾਇਲ ਵਗੈਰਾ ਕਿੱਥੋਂ, ਇਹ ਵੀ ਸਮਾਨੀ ਦੀ ਹੈ ਜੀ, ਕਿਹੜੀ ਟਾਇਲ ਹੈ?
ਇਹ ਨਹੀਂ, ਬਰਨਾਲੇ ਤੋਂ ਲੈ ਕੇ ਆਏ ਸੀ ਜੀ।
ਅੱਛਾ ਜੀ,
ਇਹ ਉੱਥੋਂ ਹੀ ਉਹਨਾਂ ਦੀ ਮਸ਼ੀਨਾਂ ਵਗੈਰਾ ਕਟਾ ਵਗੈਰਾ ਕਟਾ ਕੇ ਨਾ, ਹਾਂ, ਉੱਥੋਂ ਲਈ ਸੀ ਜੀ।
ਉਧਰ ਟਾਇਲ ਤੇ ਠੀਕ ਹੈ ਜੀ। ਮਤਲਬ ਲੱਕੜ ਸਾਰੇ ਚੀਜ਼ ਹੀ ਆਪਾਂ ਸਾਗਵਾਨ ਨੂੰ ਸਾਰੀ ਸਾਗਵਾਨੀ ਵਰਤੀ ਹੋਈ ਹੈ।
ਸਾਰੀ ਸਾਗਵਾਨ ਦੀ, ਸਾਰੀ ਸਾਗਵਾਨ।
ਠੀਕ ਹੈ ਜੀ। ਚਲੋ ਜੀ, ਦੋਨੇ ਰੂਮਾਂ ਨਾਲ ਮਤਲਬ ਇੱਕ ਡਰੈਸਰ ਜੁਆਇੰਟ ਹੋ ਗਿਆ ਜੀ ਆਪਣਾ।
ਹਾਂਜੀ ਹਾਂਜੀ ਹਾਂਜੀ।
ਤੇ ਟਾਇਲਟ ਕਾਮਨ ਆ।
ਹਾਂਜੀ।
ਠੀਕ ਹੈ ਜੀ। ਪਿੱਛੇ ਵੀ ਮਤਲਬ ਆਪਾਂ ਜਾਲ ਵਾਸਤੇ ਉਹ ਰੱਖਿਆ, ਵਿੰਡੋ ਵਗੈਰਾ ਰੱਖੀ ਹੋਈ ਹੈ।
ਹਾਂ ਸਾਡੇ
ਠੀਕ ਹੈ ਜੀ। ਕੀ ਸਾਈਜ਼ ਵਗੈਰਾ ਹੋਏਗਾ ਸਰ ਇਹਦਾ ਰੂਮ ਦਾ?
ਇਹਦਾ ਹੈਗਾ ਜੀ ਰੂਮ ਦਾ ਬਾਰਾਂ ਬਾਈ ਚੌਦਾਂ।
ਬਾਰਾਂ ਬਾਈ ਚੌਦਾਂ।
ਹਾਂਜੀ
ਨਹੀਂ, ਬਹੁਤ ਵਧੀਆ ਖੁੱਲਾ ਏਰੀਆ ਜੀ, ਸਫੀਸ਼ੀਐਂਟ ਹੈ। ਕਈ ਵਾਰੀ ਕੀ ਹੁੰਦਾ ਨਾ ਸਰ, ਆਪਾਂ ਏਰੀਆ ਦੇ ਚੱਕਰ 'ਚ ਕੰਜਸਟਡ ਜ਼ਿਆਦਾ ਕਰ ਲੈਂਦੇ ਹਾਂ, ਉਹ ਦਿੱਕਤ ਆਉਂਦੀ ਹੈ ਜੀ ਬਾਅਦ 'ਚ ਫਿਰ।
ਹਾਂਜੀ ਹਾਂਜੀ ਹਾਂਜੀ। ਦਿੱਕਤ ਆਉਂਦੀ। ਹਾਂਜੀ ਹਾਂਜੀ ਹਾਂ।
ਤੇ ਇੱਧਰ ਅੱਗੇ ਜੀ?
ਇਹ ਸਟੱਡੀ ਰੂਮ ਆ ਗਿਆ ਜੀ।
ਅੱਛਾ, ਸਟੱਡੀ ਰੂਮ ਰੱਖਿਆ ਹੈ।
ਹਾਂਜੀ, ਇਹ ਥੋੜਾ ਸਮਾਨ ਸਮੂਨ ਜਿਹਾ ਪਿਆ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂ, ਇਹ ਸਟੱਡੀ ਰੂਮ ਆ ਗਿਆ ਜੀ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ
ਇਹ ਸਟੱਡੀ ਰੂਮ ਆ ਗਿਆ ਜੀ ਆਪਣਾ।
ਹਾਂਜੀ ਹਾਂਜੀ।
ਠੀਕ ਹੈ ਜੀ। ਮਤਲਬ ਟੋਟਲ ਆਪਾਂ ਦੇਖੀਏ ਤਿੰਨ ਬੈੱਡ, ਦੋ ਦਾ ਬੈੱਡਰੂਮ ਹੋ ਗਿਆ, ਇੱਕ ਸਟੱਡੀ ਰੂਮ ਹੋ ਗਿਆ, ਇੱਕ ਕਿਚਨ ਤੇ ਡਰਾਇੰਗ ਰੂਮ ਤੇ ਲੌਬੀ।
ਇਹ ਸਟੱਡੀ ਰੂਮ ਹੋ ਗਿਆ। ਹਾਂਜੀ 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 ਹਾਂਜੀ
ਠੀਕ ਹੈ ਜੀ। ਬਾਕੀ ਆਪਣੇ ਕੋਲ ਕਮਰੇ ਉੱਤੇ ਹੈਗੇ, ਸਟੋਰ ਵਗੈਰਾ ਦੀ ਆਪਾਂ ਨੂੰ ਲੋੜ ਨਹੀਂ, ਬਾਕੀ ਉੱਪਰ ਹੈ ਜੀ।
ਹਾਂਜੀ ਹਾਂਜੀ, ਬਾਕੀ ਉੱਪਰ ਹੈ ਜੀ। ਹਾਂਜੀ
ਚਲੋ ਆਜੋ ਜੀ, ਆਪਾਂ ਉੱਪਰ ਦਿਖਾਉਂਦੇ ਹਾਂ ਬਾਕੀ। ਇੱਧਰ ਦਿਖਾ ਦਿਓ ਅਰਸ਼, ਇੱਕ ਵਾਰੀ ਕੈਮਰਾ ਘੁਮਾ ਦਿਓ ਇੱਧਰਲੀ ਸਾਈਡ।
ਹਾਂਜੀ।
ਠੀਕ ਹੈ ਜੀ, ਉੱਪਰ ਛੱਤ ਤੇ। ਠੀਕ ਹੈ ਜੀ। ਤੇ ਬਾਕੀ ਆਪਾਂ ਉੱਪਰ ਦਿਖਾਉਂਦੇ ਹਾਂ ਤੁਹਾਨੂੰ, ਨੀਚੇ ਨੀਚੇ ਆਪਣਾ ਹੋ ਗਿਆ ਕਵਰ, ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ। ਸਰ ਨੂੰ ਕਵਾਂਗੇ ਆਣਗੇ ਲੈ ਕੇ ਉੱਪਰ ਆਪਾਂ ਨੂੰ।
ਆਓ ਜੀ।
ਬਾਕੀ ਆਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਮਤਲਬ ਲੈਂਡਿੰਗ ਵਾਲੀ ਜਿਹੜੀ, ਮੰਨ ਕਈ ਵਾਰੀ ਹੁੰਦਾ ਨਾ ਕਿ ਆਪਾਂ ਜੇ ਇਕੱਠੇ ਸਟੈਪ ਰੱਖ ਲਈਏ ਸਰ, ਦਮ ਚੜ ਜਾਂਦਾ ਆਪਾਂ ਨੂੰ।
ਹਾਂਜੀ ਹਾਂਜੀ ਹਾਂ, ਮਤਲਬ ਕਈ ਵਾਰ।
ਪਹਿਲਾਂ ਆਪਾਂ ਉੱਥੋਂ ਅਹ, ਤਿੰਨ ਚਾਰ ਸਟੈਪ ਚੜੇ, ਫਿਰ ਲੈਂਡਿੰਗ ਆ ਗਈ, ਫਿਰ ਤਿੰਨ ਚਾਰ ਸਟੈਪ ਚੜੇ ਆਪਾਂ, ਫਿਰ ਲੈਂਡਿੰਗ ਆ ਗਈ ਜੀ।
ਹਾਂਜੀ ਹਾਂਜੀ, ਫਿਰ ਤਿੰਨ ਚਾਰ ਕੁ ਫਿਰ ਅੱਗੇ।
ਹਾਂਜੀ, ਇਹ ਚੀਜ਼ ਬਹੁਤ ਵਧੀਆ, ਮਤਲਬ ਕਿਸੇ ਬਜ਼ੁਰਗ ਵਗੈਰਾ ਨੇ ਕਈ ਕੋਈ ਚੜਨਾ ਨਾ ਆਪਾਂ ਨੂੰ, ਬਾਕੀ ਆਪਾਂ ਨਾਰਮਲ ਵੀ ਚੜਨਾ, ਆਪਾਂ ਨੂੰ ਦਮ ਵਗੈਰਾ ਦੀ ਦਿੱਕਤ ਨਹੀਂ ਹੁੰਦੀ, ਮਤਲਬ ਦਮ ਜਾਂ ਚੜੀ ਜਾਣਾ ਹਨਾ।
ਹਾਂਜੀ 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 ਬਿਲਕੁਲ।
ਇਹ ਚੀਜ਼ ਬਹੁਤ ਵਧੀਆ ਕੀਤੀ ਹੋਈ ਹੈ। ਉੱਪਰ ਕਿੰਨੇ ਰੂਮ ਹੈ ਸਰ ਇਹਦੇ?
ਦੋ ਬੈਡਰੂਮ ਜੀ।
ਅੱਛਾ, ਠੀਕ ਹੈ ਜੀ। ਉੱਪਰ ਵੀ ਦੋ ਬੈੱਡਰੂਮ ਰੱਖੇ ਹੋਏ ਆ।
ਇਹ ਬੈਡਰੂਮ ਆ ਗਿਆ ਜੀ। ਇਹ ਡਰੈਸਿੰਗ ਰੂਮ ਨਾਲ ਆ ਬਾਥਰੂਮ ਆ
ਠੀਕ ਹੈ ਜੀ। ਇੱਧਰ ਡਰੈਸਰ ਤੇ ਟਾਇਲਟ ਆ ਗਿਆ ਜੀ।
ਗਿਆ। ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਇੱਕ ਬੈੱਡਰੂਮ ਨਾਲ ਜੁਆਇੰਟ ਹੈ ਜੀ ਟਾਇਲਟ ਤੇ ਡਰੈਸਰ ਆਪਣਾ ਉੱਪਰ ਇੱਕ ਨਾਲ ਰੱਖਿਆ ਹੋਇਆ।
ਹਾਂ, ਇੱਕ ਉੱਪਰ ਇੱਕ ਨਾਲ। ਹਾਂਜੀ
ਠੀਕ ਹੈ ਜੀ। ਉੱਪਰ ਦੋ ਬੈੱਡਰੂਮ ਨੇ ਜੀ ਆਪਣੇ, ਤੇ ਬਾਕੀ ਇਹ ਲੌਬੀ ਆ ਗਈ।
ਹਾਂਜੀ, ਲੋਬੀ ਆ ਗਈ। ਇਹ ਨਾਲ ਪੂਜਾ ਰੂਮ ਆ ਗਿਆ ਜੀ।
ਠੀਕ ਹੈ ਜੀ। ਅੱਛਾ, ਪੂਜਾ ਰੂਮ, ਠੀਕ ਹੈ ਜੀ। ਹਾਂਜੀ, ਇਹ ਬਹੁਤ ਵੱਖਰੀ ਚੀਜ਼ ਮਤਲਬ ਆਪਾਂ ਕੀਤੀ ਹੋਈ ਆ।
ਪੂਜਾ ਰੂਮ ਦੀ ਸਰ। ਤੇ ਪਤਾ ਕੀ ਗੱਲ ਸਰ, ਨੀਚੇ ਨਾ ਆਪਾਂ ਨੂੰ ਦਿੱਕਤ ਵਗੈਰਾ ਆਉਂਦੀ ਰਹਿੰਦੀ ਹੈ, ਮਤਲਬ ਪੂਜਾ ਪਾਠ ਕਰਨਾ ਉੱਪਰ ਨਾਲ ਤਾਂ ਮਤਲਬ ਥੋੜਾ ਜਿਹਾ ਏਰੀਆ ਉਹ ਹੋ ਜਾਂਦਾ, ਕੋਈ ਡਿਸਟਰਬੈਂਸ ਨਹੀਂ ਹੁੰਦੀ। ਮੇਨ ਗੱਲ ਹੈ ਜਿਹੜੀ ਨੀਚੇ ਉਹੀ ਸੁੱਚ ਨਹੀਂ ਰਹਿੰਦੀ, ਕੋਈ ਬੰਦਾ ਕਹੇ ਵੀ ਮਤਲਬ ਹੁੰਦਾ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਕਿਵੇਂ ਹਾਂ ਕਿਸ ਤਰ੍ਹਾਂ ਵੀ ਆ ਜਾਂਦਾ।
ਇਹ ਇੱਕ ਸਾਈਡ ਤੇ ਮਤਲਬ ਪੂਜਾ ਰੂਮ ਆ ਗਿਆ ਆਪਣਾ।
ਹਾਂਜੀ ਹਾਂਜੀ
ਇਹ ਬਹੁਤ ਸੋਹਣੀ ਚੀਜ਼ ਕੀਤੀ ਹੋਈ ਹੈ ਜੀ। ਠੀਕ ਹੈ ਜੀ। ਤੇ ਇਹ ਲੌਬੀ ਆ ਗਈ ਆਪਣੀ, ਨਾਲ ਪੂਜਾ ਰੂਮ ਹੈ ਜੀ।
ਹਾਂਜੀ ਹਾਂਜੀ।
ਦੋ ਬੈੱਡਰੂਮ ਨੇ ਆਪਣੇ ਉੱਪਰ, ਇੱਕ ਟਾਇਲਟ ਨਾਲ ਜੁਆਇੰਟ ਹੈ ਬੈੱਡਰੂਮ ਨਾਲ।
ਇਹ ਬੈਡ
ਤੇ ਠੀਕ ਹੈ ਜੀ, ਇੱਕ ਬੈੱਡਰੂਮ ਇੱਧਰ ਆ ਗਿਆ।
ਇੱਕ ਬੈਡਰੂਮ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਉਧਰ ਪਿੱਛੇ ਰੱਖਿਆ ਇੱਕ ਗੇਟ ਜੀ ਟੈਰਸ ਤੇ ਜਾਣ ਲਈ।
ਆ ਪਿੱਛੇ ਵੀ ਹੈ ਜਗ੍ਹਾ ਜੀ, ਬਾਉਂਡਰੀ ਅੱਗੇ ਵੀ ਬਾਉਂਡਰੀ ਹੈ ਜੀ।
ਠੀਕ ਹੈ ਜੀ। ਇੱਧਰ ਫਰੰਟ ਤੇ ਮਤਲਬ ਆਪਾਂ ਬਾਲਕੋਨੀ ਟੈਰਸ ਕਹਿ ਦਈਏ।
ਹਾਂਜੀ, ਉਹ ਵੀ ਖੋਲ ਦੇ।
ਬਾਕੀ ਸਾਰਾ ਕਵਰ ਕਰਕੇ ਵੀ ਆਪਾਂ ਨੂੰ ਜ਼ਰੂਰਤ ਉਹ ਸਹੀ ਨਹੀਂ ਰਹਿੰਦਾ ਸਰ ਆਪਣੇ ਨਾ, ਬਾਕੀ ਬੈਠਣ ਵਾਸਤੇ ਸਿਟਿੰਗ ਏਰੀਆ ਵਾਸਤੇ ਨਾ ਜ਼ਰੂਰੀ ਹੈ ਚੀਜ਼ ਇੰਨੀ ਕੁ ਰੱਖਣੀ।
ਹਾਂਜੀ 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 ਹਾਂ
ਜਿਹਨੂੰ ਕੋਈ ਹੁੰਦਾ, ਮੈਂ ਬਾਹਰ ਚੰਡੀਗੜ੍ਹ ਦੀ ਗੱਲ ਕਰੀ ਜਾਂ ਲੁਧਿਆਣਾ ਵਾਲੀ ਗੱਲ ਕਰੀ, ਉਹਦਾ ਸਾਰਾ ਕਵਰ ਕਰਦੇ ਆ, ਕਿਉਂਕਿ ਉਹਨਾਂ ਨੂੰ ਥੋੜਾ ਰੈਂਟ ਦਾ ਲਾਲਚ ਹੁੰਦਾ ਜੀ ਥੋੜਾ ਜਿਹਾ ਹਨਾ, ਆਹ ਸਪੇਸ ਨਹੀਂ ਬਚਦੀ ਉੱਥੇ।
ਹਾਂ, ਸਾਰਾ ਕੁਝ ਰੈਂਟ ਦਾ। ਹਾਂਜੀ ਹਾਂਜੀ ਹਾਂ। ਹੁਣ ਆਪਾਂ ਨੂੰ ਇਹ ਆ ਮਤਲਬ ਮੀਂਹ ਕਣੀ ਆਉਂਦਾ ਜਾਂ ਕੋਈ ਲਾਈਟ ਚਲੀ ਗਈ ਉਰੇ ਪੈਣਾ ਜਾਂ ਕੋਈ ਬੈਠਣਾ ਚਾਰ ਬੰਦਿਆਂ ਨੇ ਹੈ, ਠੀਕ ਹੈ ਨਾ।
ਹਾਂ ਬਿਲਕੁਲ ਜੀ ਬਿਲਕੁਲ, ਬੈਠਣਾ ਕਰਨਾ। ਹਾਂ, ਬਾਕੀ ਕੋਈ ਪ੍ਰੋਗਰਾਮ ਆ, ਕੋਈ ਗੱਦੇ ਵਗੈਰਾ ਡਾਹ ਕੇ ਜਿਵੇਂ ਮਰਜ਼ੀ ਆਪਾਂ ਬੈਠੀ ਹੈ ਨਾ।
ਹਾਂ ਹਾਂਜੀ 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 ਹਾਂਜੀ।
ਤੇ ਇਹ ਡਾਊਨ ਹਾਈਟ ਤੇ ਰੱਖਿਆ ਆਪਾਂ ਬਰਾਂਡਾ ਜੀ। ਹਾਂਜੀ ਠੀਕ ਹੈ ਜੀ।
ਇਹਦੇ ਉੱਪਰ ਸਵੀਮਿੰਗ ਪੂਲ ਆ ਜੀ।
ਅੱਛਾ, ਉੱਪਰ ਸਵਿਮਿੰਗ ਪੂਲ ਬਣਿਆ ਹੋਇਆ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਮਤਲਬ
ਉਹਦਾ ਉਧਰ ਦੀ ਹੈ ਜੀ।
ਠੀਕ ਹੈ। ਆ ਜੋ ਵੀ ਉਹ ਦਿਖਾਣੇ ਆਪਾਂ।
ਹਾਂਜੀ, ਪੌੜੀ।
ਉੱਪਰ ਵੀ ਟਾਇਲ ਸੇਮ ਹੀ ਲੱਗੀ ਹੋਈ ਨੀਚੇ ਵਾਲੀ ਸਮਾਨੀ ਦੀ ਜਿਹੜੀ ਨੀਚੇ ਲੱਗੀ ਹੈ
ਹਾਂਜੀ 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 ਹਾਂਜੀ। ਇਹ ਮਗਰ ਆ ਗਿਆ ਜੀ ਏਰੀਆ, ਬੈਕ ਤੇ ਏਰੀਆ ਜੋ ਬਚਿਆ।
ਬੈਕ ਤੇ। ਠੀਕ ਹੈ ਜੀ,
ਹਾਂਜੀ ਹਾਂਜੀ। ਇਹ ਬੈਕ ਤੇ ਆ ਗਿਆ।
ਠੀਕ ਹੈ ਜੀ। ਇਹ ਬੈਕ ਤੇ ਆਪਣਾ ਆ ਗਿਆ।
ਹਾਂਜੀ ਹਾਂਜੀ ਹਾਂਜੀ, ਇਸ ਤੋਂ ਉੱਪਰ
ਤੇ ਇਸ ਤੋਂ ਉੱਪਰ ਬਣਾਇਆ ਹੋਇਆ ਜੀ ਆਪਣੇ ਉਹ। ਠੀਕ ਹੈ ਜੀ। ਆ ਜਾਓ ਆਪਾਂ ਉੱਪਰ ਦਿਖਾਉਂਦੇ ਹਾਂ।
ਥੋੜੀ ਜਿਹੀ ਜਗ੍ਹਾ ਬਾੜੀ ਥੋੜੀ ਥੋੜੀ ਬਹੁਤ ਥੋੜੀ ਜਗ੍ਹਾ ਚ ਮੋੜੀ।
ਹੂੰ ਬਿਲਕੁਲ।
ਇਹ ਸਵੀਮਿੰਗ ਪੂਲ ਹੈ।
ਅੱਛਾ ਠੀਕ ਹੈ ਜੀ। ਦੇਖੋ ਜੀ, ਜਿਵੇਂ ਆਪਾਂ ਚੰਡੀਗੜ੍ਹ ਵਾਲੀ ਸਾਈਡ ਜਾਂ ਕਿਤੇ ਬਾਹਰ ਅੰਦਰ ਦੇਖਦੇ ਆ ਨਾ ਵੀ ਉੱਪਰ ਆਪਾਂ ਟੈਰਸ ਤੇ ਰੱਖ ਲੈਂਦੇ ਆ ਸਵਿਮਿੰਗ ਪੂਲ। ਆ ਦੇਖੋ ਉੱਪਰਲੀ ਛੱਤ ਤੇ ਸਵਿਮਿੰਗ ਪੂਲ ਰੱਖਿਆ ਹੋਇਆ ਆਪਾਂ ਨੇ। ਜਿਹੜੀ ਆਪਾਂ ਨੀਚੇ ਤੁਹਾਨੂੰ ਦਿਖਾਇਆ ਸੀ ਪਹਿਲਾਂ ਬਰਾਂਡਾ ਡਾਊਨ ਹਾਈਟ ਤੇ ਸੀ, ਤੇ ਉਹੀ ਛੱਤ ਆ ਗਈ ਸਰ ਹੈ ਨਾ ਇਹ ਆਪਣੀ ਜਿਹੜੀ ਡਾਊਨ ਸੀਗੀ ਆਪਣੀ, ਉਹਦੇ ਉੱਪਰ ਹੀ ਆਪਾਂ ਮਤਲਬ ਸਵਿਮਿੰਗ ਪੂਲ ਦਾ ਜਿਹੜਾ ਰੱਖਿਆ ਹੋਇਆ ਸੈਟਿੰਗ।
ਹਾਂ, ਬਰਾਂਡੇ, ਹਾਂਜੀ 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 ਹਾਂ, ਸਵੀਮਿੰਗ ਪੂਲ, ਹਾਂਜੀ ਹਾਂਜੀ
ਠੀਕ ਹੈ ਜੀ। ਇਹ ਵਾਟਰ ਟੈਂਕ ਆ ਗਿਆ ਆਪਣਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ, ਜਿਹੜੀ ਤੁਹਾਨੂੰ ਆਪਾਂ ਕੋਠੀ ਦਿਖਾਈ ਹੈ ਬੁਰਜ ਹਰੀ ਪਿੰਡ, ਡਿਸਟ੍ਰਿਕਟ ਮਾਨਸਾ ਦੇ ਵਿੱਚ ਆਪਾਂ ਤੁਹਾਨੂੰ ਕੰਪਲੀਟ ਕੋਠੀ ਦਿਖਾਈ ਹੈ। ਆਪਣਾ ਮਕਸਦ ਦਾ ਫਰਜ਼ ਹੁੰਦਾ ਜੀ ਆਪਣਾ ਤੁਹਾਨੂੰ ਕੋਠੀ ਦੀ ਡਿਟੇਲ ਵਗੈਰਾ ਦੇਣੀ ਰਹਿਣੀ, ਹੁਣ ਦਿੰਦੇ ਰਹਿਣਾ ਹਨਾ ਜੀ। ਤੇ ਇਹ ਕੰਪਲੀਟ ਸੀ ਕੋਠੀ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਨਕਸ਼ਾ ਇਹਦਾ ਨਹੀਂ ਬਣਾਇਆ। ਮੈਨੂੰ ਚੀਜ਼ ਸੋਹਣੀ ਲੱਗੀ, ਆਪਾਂ ਮੈਂ ਕਿਹਾ ਚਲੋ ਬਣਾਈਏ, ਇਹਨਾਂ ਨਾਲ ਗੱਲ ਕੀਤੀ ਸਰ ਨਾਲ ਤੇ ਤਾਂ ਆਪਾਂ ਇਹਦੀ ਵੀਡੀਓ ਬਣਾਈਏ। ਬਾਕੀ ਠੇਕੇਦਾਰ ਸਾਹਿਬ ਸੀਗੇ ਆਪਣੇ ਨਾਲ, ਤਾਂ ਆਪਾਂ ਇਹਦੀ ਵੀਡੀਓ ਬਣਾਈ ਹੈਗੀ ਕੋਠੀ ਦੀ। ਨਕਸ਼ਾ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਨਕਸ਼ਾ ਕਿਤੋਂ ਬਾਹਰੋਂ ਬਣਾਇਆ, ਆਪਾਂ ਨਕਸ਼ਾ ਨਹੀਂ ਇਹਦਾ ਬਣਾਇਆ। ਆਪਣਾ ਮੇਨ ਮਕਸਦ ਇਹੀ ਸੀ ਵੀ ਤੁਹਾਨੂੰ ਡਿਟੇਲ ਦਿੰਦੇ ਰਹੀਏ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਧੰਨਵਾਦ, ਰੱਬ ਰਾਖਾ।